ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਇੱਕ ਨਵਾਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਲਈ। ਰਿਕਰੂਟਮੈਂਟ ਅਪਡੇਟ ਰਹਿਣ ਵਾਲਾ ਜੀ। ਇਹਦੇ ਵਿੱਚ ਸਟੈਨੋਗ੍ਰਾਫਰ, MTS, multitasking staff ਦੀਆਂ ਅਤੇ ਹੋਰ ਵੱਖ-ਵੱਖ ਅਸਾਮੀਆਂ ਦੇ ਸੰਬੰਧੀ ਨੋਟੀਫਿਕੇਸ਼ਨ ਜਾਰੀ ਹੋਇਆ ਜੀ। ਇਹਦੇ ਵਿੱਚ ਏਜ ਕਿੰਨੀ ਰਹਿਣ ਵਾਲੀ ਹੈ ਅਤੇ ਸੈਲਰੀ ਤੁਹਾਨੂੰ ਕਿੰਨੀ ਮਿਲੇਗੀ, ਬਹੁਤ ਵਧੀਆ ਰਿਕਰੂਟਮੈਂਟ ਲੈ ਕੇ ਆ ਚੁੱਕੇ ਹਾਂ ਜੀ। ਇਸ ਦੀ ਪੂਰੀ ਜਾਣਕਾਰੀ ਅਸੀਂ ਅੱਗੇ ਵੀਡੀਓ 'ਚ ਦੇਵਾਂਗੇ ਜੀ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ, ਚੈਨਲ ਜਰੂਰ ਸਬਸਕ੍ਰਾਈਬ ਕਰ ਦੇਣਾ ਅਤੇ ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਦੇ ਹੋਏ ਆਲ ਦਾ ਬਟਨ ਪ੍ਰੈਸ ਕਰਨਾ ਜੀ ਅਤੇ ਇਸ ਵੀਡੀਓ ਨੂੰ ਅੱਗੇ ਜਰੂਰ ਸ਼ੇਅਰ ਕਰ ਦੇਣਾ, ਤਾਂ ਜੋ ਬੇਰੁਜ਼ਗਾਰ ਮੁੰਡੇ ਕੁੜੀਆਂ ਦਾ ਇਸ ਪੋਸਟ ਨੂੰ ਭਰ ਕੇ ਭਲਾ ਹੋ ਸਕੇ। ਇਹ ਪੋਸਟਾਂ ਆਨਲਾਈਨ ਅਪਲਾਈ ਹੋਣਗੀਆਂ ਜੀ। ਇਹਦੀ ਲਾਸਟ ਡੇਟ 15 ਅਕਤੂਬਰ 2025 ਰਹਿਣ ਵਾਲੀ ਹੈ। ਇਸ ਦੀ ਪੂਰੀ ਜਾਣਕਾਰੀ ਅਸੀਂ ਅੱਗੇ ਵੀਡੀਓ 'ਚ ਦਿੰਦੇ ਹਾਂ ਜੀ। ਜ਼ਿਆਦਾ ਦੇਰ ਨਾ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਹਾਂਜੀ ਦੋਸਤੋ, ਪਹਿਲੀ ਪੋਸਟ ਹੈ ਮਲਟੀਟਾਸਕਿੰਗ ਸਟਾਫ ਦੇ ਲਈ, MTS ਦੇ ਲਈ ਪੰਜ ਪੋਸਟਾਂ ਰਹਿਣ ਵਾਲੀਆਂ ਜੀ। ਇੱਕ ਪੋਸਟ ਜੀ OBC ਲਈ, ਚਾਰ ਅਨਰਿਜ਼ਰਵ ਦੇ ਲਈ ਰਹਿਣ ਵਾਲੀਆਂ ਜੀ। ਜੋ ਇਹ 'ਚ ਪੇ ਲੈਵਲ 18,000 ਤੋਂ ਲੈ ਕੇ 56,900 ਤੱਕ ਰਹੇਗੀ ਪੇਮੈਂਟ। ਇਹਦੇ ਵਿੱਚ ਕੈਂਡੀਡੇਟ ਨੇ ਕੁਆਲੀਫਿਕੇਸ਼ਨ 10ਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਜੀ ਅਤੇ ਇਹਦੇ ਵਿੱਚ 35 ਸਾਲ ਦੀ ਉਮਰ ਤੋਂ ਜ਼ਿਆਦਾ ਕੈਂਡੀਡੇਟ ਨਹੀਂ ਹੋਣਾ ਚਾਹੀਦਾ। ਜੋ 35 ਸਾਲ ਦੀ ਉਮਰ ਤੋਂ ਨੀਚੇ ਹੈ, ਉਹੀ ਕੈਂਡੀਡੇਟ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ ਜੀ। ਦੂਜੀ ਪੋਸਟ ਦੀ ਗੱਲ ਕਰੀਏ ਤਾਂ ਦੂਜੀ ਪੋਸਟ ਜੂਨੀਅਰ ਸੈਕਟਰੀਏਟ ਅਸਿਸਟੈਂਟ ਦੀਆਂ ਚਾਰ ਪੋਸਟਾਂ ਰਹਿਣ ਵਾਲੀਆਂ ਜੀ। SC ਦੇ ਲਈ ਇੱਕ ਹੈ ਜੀ, ST ਦੇ ਲਈ ਇੱਕ ਹੈ ਅਤੇ OBC ਲਈ ਦੋ ਪੋਸਟਾਂ ਰਹਿਣ ਵਾਲੀਆਂ ਜੀ। ਇਹ ਜੇ ਪੇ ਲੈਵਲ ਦੀ ਗੱਲ ਕਰੀਏ ਤੇ ਪੇ ਦੇ ਵਿੱਚ 19,900 ਤੋਂ ਲੈ ਕੇ 63,200 ਰੁਪਇਆ ਪੇਮੈਂਟ ਰਹੇਗੀ ਜੀ। ਇਹ ਵਿੱਚ ਕੈਂਡੀਡੇਟ ਨੇ 10+2 ਪਾਸ ਕੀਤੀ ਹੋਣੀ ਚਾਹੀਦੀ ਹੈ ਜੀ ਅਤੇ ਟਾਈਪਿੰਗ ਸਪੀਡ ਹੋਣੀ ਚਾਹੀਦੀ 30 ਵਰਡ ਪਰ ਮਿੰਟ ਦੇ ਹਿਸਾਬ ਨਾਲ ਟਾਈਪਿੰਗ ਸਪੀਡ ਹੋਣੀ ਚਾਹੀਦੀ ਕੈਂਡੀਡੇਟ ਦੀ। ਇਹਦੇ ਵਿੱਚ ਵੀ ਕੈਂਡੀਡੇਟ ਦੀ ਉਮਰ 35 ਸਾਲ ਤੋਂ ਉੱਪਰ ਨਹੀਂ ਹੋਣੀ ਚਾਹੀਦੀ। ਅਗਲੀ ਪੋਸਟ ਦੀ ਗੱਲ ਕਰੀਏ ਤਾਂ ਅਗਲੀ ਪੋਸਟ ਸਟੈਨੋਗ੍ਰਾਫਰ ਦੇ ਲਈ ਰਹਿਣ ਵਾਲੀ ਹੈ। ਗ੍ਰੇਡ 2 ਦੇ ਲਈ ਦੋ ਪੋਸਟਾਂ ਹਨ ਜੀ ਇਹ। ST ਦੇ ਲਈ ਇੱਕ, ਅਨਰਿਜ਼ਰਵ ਦੇ ਲਈ ਇੱਕ ਪੋਸਟ ਰਹਿਣ ਵਾਲੀ ਹੈ ਜੀ। ਇਹਦੇ ਵਿੱਚ ਪੇਮੈਂਟ 25,500 ਤੋਂ ਲੈ ਕੇ 81,100 ਰੁਪਏ ਪੇਮੈਂਟ ਰਹੇਗੀ ਜੀ। ਇਸ ਪੋਸਟ ਲਈ ਕੈਂਡੀਡੇਟ ਦੀ 12ਵੀਂ ਕੀਤੀ ਹੋਣੀ ਚਾਹੀਦੀ ਹੈ ਜੀ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਜਾਂ ਬੋਰਡ ਦੇ ਤੋਂ। ਸਕਿੱਲ ਟੈਸਟ ਹੋਵੇਗਾ ਜੀ, ਡਿਕਟੇਸ਼ਨ ਹੋਵੇਗੀ 10 ਮਿੰਟ ਦੇ ਲਈ, 80 ਵਰਡ ਪਰ ਮਿੰਟ। ਨੈਕਸਟ ਪੋਸਟ ਦੀ ਗੱਲ ਕਰੀਏ, next post Assistant Section Officer ASO ਦੀਆਂ ਦੋ ਪੋਸਟਾਂ ਜੀ। SC ਦੇ ਲਈ ਇੱਕ ਹੈ ਜੀ, UR ਦੇ ਲਈ ਇੱਕ ਰਹਿਣ ਵਾਲੀ ਹੈ ਜੀ। ਇਹ ਜੋ ਮੈਟ੍ਰਿਕਸ ਪੇ ਲੈਵਲ ਹੋਵੇਗਾ ਜੀ, 29,900 ਤੋਂ ਲੈ ਕੇ 92,300 ਰੁਪਏ ਤੱਕ ਪੇਮੈਂਟ ਰਹਿਣ ਵਾਲੀ ਹੈ। ਇਹ ਵਿੱਚ ਕੈਂਡੀਡੇਟ ਨੇ ਬੈਚਲਰ ਡਿਗਰੀ ਕੀਤੀ ਹੋਣੀ ਚਾਹੀਦੀ ਹੈ ਜੀ ਅਤੇ ਏਜ ਇਹਦੇ ਵਿੱਚ 35 ਸਾਲ ਤੋਂ ਘੱਟ ਹੋਣੀ ਚਾਹੀਦੀ ਤੇ ਡਾਇਰੈਕਟ ਰਿਕਰੂਟਮੈਂਟ ਹੋਵੇਗੀ ਜੀ। ਅਗਲੀ ਪੋਸਟ ਜੀ ਪਰਸਨਲ ਅਸਿਸਟੈਂਟ ਦੀਆਂ ਦੋ ਪੋਸਟਾਂ ਜੀ। SC ਦੇ ਲਈ ਇੱਕ ਹੈ ਜੀ, OBC ਲਈ ਇੱਕ ਪੋਸਟ ਰਹਿਣ ਵਾਲੀ ਹੈ। ਇਹ ਜੋ ਪੇ ਲੈਵਲ ਹੈ ਜੀ, 35,400 ਤੋਂ ਲੈ ਕੇ 1,12,400 ਰੁਪਇਆ ਪੇਮੈਂਟ ਰਹੇਗੀ ਜੀ। ਇਹ 'ਚ ਕੈਂਡੀਡੇਟ ਦੀ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਅਤੇ 5 ਸਾਲ ਦਾ ਟੋਟਲ ਐਕਸਪੀਰੀਅੰਸ ਹੋਣਾ ਚਾਹੀਦਾ। ਨੈਕਸਟ ਪੋਸਟ ਦੀ ਗੱਲ ਕਰੀਏ ਤਾਂ ਸੀਨੀਅਰ ਐਡਮਿਨਿਸਟ੍ਰੇਟਿਵ ਅਫਸਰ ਦੀ ਰਹਿਣ ਵਾਲੀ ਹੈ ਜੀ। ਇੱਕ ਪੋਸਟ ਹੈ ਜੀ ਇਹ, UR ਦੇ ਲਈ ਇੱਕ ਪੋਸਟ ਹੈ ਜੀ ਇਹ। ਇਹ 'ਚ ਪੇ ਲੈਵਲ ਹੋਵੇਗਾ ਜੀ 67,700 ਤੋਂ ਲੈ ਕੇ 2,87,100 ਰੁਪਏ ਪੇਮੈਂਟ ਰਹਿਣ ਵਾਲੀ ਹੈ ਜੀ ਇਹਦੇ ਵਿੱਚ। ਇਹਦੇ ਵਿੱਚ ਕੈਂਡੀਡੇਟ ਦੀ ਮਾਸਟਰ ਡਿਗਰੀ ਹੋਣੀ ਚਾਹੀਦੀ ਹੈ ਜੀ ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ, ਤੇ ਐਕਸਪੀਰੀਅੰਸ ਹੋਣਾ ਚਾਹੀਦਾ, ਜਿਹਦੇ ਵਿੱਚ ਕੈਂਡੀਡੇਟ ਨੂੰ 15 ਸਾਲ ਦਾ ਐਕਸਪੀਰੀਅੰਸ ਮੰਗਿਆ ਗਿਆ ਜੀ। ਐਡਮਿਨਿਸਟ੍ਰੇਟਿਵ ਅਕਾਊਂਟ ਐਸਟੈਬਲਿਸ਼ਮੈਂਟ ਦੇ ਵਿੱਚ, purchase and store in government ਦੇ ਵਿੱਚ, ਇਹਦੇ ਵਿੱਚ ਕੈਂਡੀਡੇਟ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਜੋ ਜਨਰਲ ਇੰਸਟਰਕਸ਼ਨ ਹੈ, ਉਹ ਇਸ ਤਰੀਕੇ ਨਾਲ ਰਹਿਣ ਵਾਲੀਆਂ ਜੀ। ਜੋ ਲਾਸਟ ਡੇਟ ਅਪਲਾਈ ਕਰਨ ਦੀ ਜੀ, ਆਨਲਾਈਨ ਅਪਲਾਈ ਹੋਵੇਗਾ, 15 ਅਕਤੂਬਰ 2025 ਲਾਸਟ ਡੇਟ ਰਹਿਣ ਵਾਲੀ ਹੈ ਜੀ, ਸ਼ਾਮ ਦੇ 5 ਵਜੇ ਤੱਕ। ਐਪਲੀਕੇਸ਼ਨ ਫੀਸ ਹੈ ਜੀ, ਉਹ ਨੋਨ ਰਿਫੰਡੇਬਲ ਰਹੇਗੀ ਜੀ, 750 ਰੁਪਏ ਫੀਸ ਰਹਿਣ ਵਾਲੀ ਹੈ ਜੀ। ਐਸਸੀ, ਐਸਟੀ, ਵੂਮਨ ਦੇ, ਪੀਡਬਲਯੂਡੀ ਦੇ ਲਈ ਇਹ ਫੀਸ 500 ਰੁਪਏ ਰਹਿਣ ਵਾਲੀ ਹੈ। ਇਹ ਵਾਲੇ ਡਾਕੂਮੈਂਟ ਹਨ ਜੀ, ਉਹ ਸਬਮਿਟ ਕਰਨੇ ਹਨ। ਪ੍ਰੂਫ ਆਫ ਏਜ ਜੀ, ਬਰਥ ਸਰਟੀਫਿਕੇਟ ਜਾਂ 10ਵੀਂ ਸਰਟੀਫਿਕੇਟ ਹੋਣਾ ਚਾਹੀਦਾ ਕੈਂਡੀਡੇਟ ਕੋਲੇ। ਐਜੂਕੇਸ਼ਨ ਸਰਟੀਫਿਕੇਟ ਜੀ, ਡਿਟੇਲ ਮਾਰਕ ਸ਼ੀਟ ਹੋਣੀ ਚਾਹੀਦੀ, ਨਾਲ ਡਿਗਰੀ, ਡਿਪਲੋਮਾ ਤੇ ਐਕਸਪੀਰੀਅੰਸ ਦੀਆਂ ਤਿੰਨ ਕਾਪੀਆਂ ਜੀ। 3 ਸਾਲ ਦੀ ਬੈਂਕ ਸਟੇਟਮੈਂਟ ਲੱਗੇਗੀ ਜੀ। ਜੇਕਰ ਸੈਲਰੀ ਆਉਂਦੀ ਹੈ ਕੈਂਡੀਡੇਟ ਦੀ, ਪਿਛਲੇ 3 ਸਾਲ ਦੀ ਸੈਲਰੀ ਲੱਗੇਗੀ ਜੀ। ਲੇਟੈਸਟ ਸਰਟੀਫਿਕੇਟ ਲੱਗੇਗਾ ਜੀ ਰਿਜ਼ਰਵੇਸ਼ਨ ਕਲੇਮਡ ਦੇ ਲਈ। ਲੇਟੈਸਟ ਕਲਰ ਫੋਟੋਗ੍ਰਾਫ, ਐਨਓਸੀ ਹੋਣੀ ਚਾਹੀਦੀ ਕੈਂਡੀਡੇਟ ਕੋਲ, ਜੇਕਰ ਕਰੰਟ ਇੰਪਲਾਇਰ ਹੈ। ਬਹੁਤ ਵਧੀਆ ਮੌਕਾ ਆ ਚੁੱਕਿਆ ਜੀ ਇਹਨਾਂ ਪੋਸਟਾਂ ਦੇ ਲਈ। ਇਹਨਾਂ ਪੋਸਟਾਂ ਦਾ ਜੋ ਨੋਟੀਫਿਕੇਸ਼ਨ ਹੈ, ਉਹ ਸਾਡੇ WhatsApp channel ਤੇ ਹੈ ਜੀ। WhatsApp channel ਤੇ ਜਾ ਕੇ ਤੁਸੀਂ ਨੋਟੀਫਿਕੇਸ਼ਨ ਡਾਊਨਲੋਡ ਵੀ ਕਰ ਸਕਦੇ ਹੋ ਅਤੇ ਪੜ੍ਹ ਵੀ ਸਕਦੇ ਹੋ ਜੀ। ਨੋਟੀਫਿਕੇਸ਼ਨ ਨੂੰ ਚੰਗੇ ਤਰੀਕੇ ਤੋਂ ਪੜ੍ਹਨ ਤੋਂ ਬਾਅਦ ਹੀ ਤੁਸੀਂ ਪੋਸਟ ਨੂੰ ਅਪਲਾਈ ਕਰਨਾ। WhatsApp channel ਦਾ ਜੋ ਲਿੰਕ ਹੈ, ਉਹ ਸਾਡੇ ਵੀਡੀਓ ਡਿਸਕ੍ਰਿਪਸ਼ਨ ਵਿੱਚ ਹੈ ਜੀ। ਦੋਸਤੋ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।